ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਤੀਰਥ ਸਿੰਘ ਪਨੈਕਲ ਜੁੜੇ ਨੇ, ਸਟੂਡੈਂਟ ਵੀਜ਼ਾ ਦੇ ਮੰਨੇ ਪਰਮੰਨੇ ਸਲਾਹਕਾਰ ਨੇ ਔਰ ਵਿਦਿਆਰਥੀਆਂ ਨੂੰ ਬਹੁਤ ਲੰਮੇ ਸਮੇਂ ਤੋਂ ਸਲਾਹ ਦੇ ਰਹੇ ਨੇ। Canada ਦੇ ਵਿੱਚ ਲਗਾਤਾਰ ਡਿਪੋਰਟੇਸ਼ਨ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀਆਂ ਨੇ। ਹੁਣ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਔਰ ਡਿਪੋਰਟੇਸ਼ਨ ਦੇ ਮੁੱਦੇ ਤੇ ਲੇਟੈਸਟ ਅਪਡੇਟਸ ਨੇ, ਜਿਹੜੇ ਵੱਡੀ ਖਬਰ ਹੈ, ਉਹਦੀ ਕਲੈਰਿਟੀ, ਉਹਦਾ ਐਨਾਲਿਸਿਸ, ਉਹਦਾ ਵਿਸ਼ਲੇਸ਼ਣ ਸਾਡੇ ਨਾਲ ਸਾਂਝਾ ਕਰਨਗੇ ਤੀਰਥ ਸਿੰਘ ਜੀ। ਸੋ ਤੀਰਥ ਜੀ, ਸਤਿ ਸ਼੍ਰੀ ਅਕਾਲ। ਮੈਂ ਚਾਹੂੰਗਾ ਡਿਪੋਰਟੇਸ਼ਨ ਦੇ ਮੁੱਦੇ ਤੇ ਜਿਹੜਾ ਬਹੁਤ ਹੀ ਵੱਡਾ ਰੌਲਾ ਮਚਿਆ, ਉਹਦੇ ਤੇ ਤਾਜ਼ੀ ਸਥਿਤੀ ਤੁਸੀਂ ਜ਼ਰੂਰ ਅਪਡੇਟ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸਟਾਰਟਿੰਗ 'ਚ ਹੀ ਕਹਿ ਦੇਵਾਂ, ਜੇ ਤੁਹਾਡਾ ਬੱਚਾ ਉੱਥੇ ਸਹੀ ਤਰੀਕੇ ਨਾਲ ਪੜ੍ਹ ਰਿਹਾ, ਉਹਦੀ ਅਟੈਂਡੈਂਸ ਜਿਹੜੀ ਪੂਰੀ ਹੈਗੀ ਆ, ਉਹ ਕਿਸੇ ਦੇ ਮਗਰ ਨਹੀਂ ਲੱਗ ਰਿਹਾ ਹੈਗਾ, ਉਹਦੇ ਗੋਲ ਕਲੀਅਰ ਹੈਗੇ ਕਿ ਉਹਨੇ Canada ਜਾ ਕੇ ਆਪਣੀ ਪੜ੍ਹਾਈ ਜਿਹੜੀ ਕਿ ਕੰਪਲੀਟ ਕਰਨੀ ਹੈਗੀ ਆ, ਸ਼ਾਰਟਕਟ ਉਹਨੇ ਨਹੀਂ ਮਾਰਿਆ, ਤੇ ਉਹਨੂੰ ਡਰਨ ਦੀ ਲੋੜ ਨਹੀਂ ਆ। ਜਿੰਨੇ ਮਰਜ਼ੀ ਨੈਗੇਟਿਵ ਵੀਡੀਓਜ਼ ਆ ਜਾਣ, ਸ਼ਾਇਦ ਤੁਹਾਨੂੰ ਮੇਰੀ ਵੀਡੀਓ ਜਿਹੜਾ ਅੱਜ ਥੰਬਨੇਲ ਦਾ ਨੈਗੇਟਿਵ ਲੱਗਾ ਹੋਊਗਾ, ਪਰ ਇਹ ਨੈਗੇਟਿਵ ਨਹੀਂ ਹੈ, ਸੱਚਾਈ ਆ। ਮੈਂ ਤੁਹਾਨੂੰ ਅੱਜ ਦੱਸਣਾ ਚਾਹੂੰਗਾ, ਕਿਤੇ ਨਾ ਕਿਤੇ ਹਮੇਸ਼ਾ ਅਸੀਂ ਤੁਹਾਡੇ ਨਾਲ ਜਿੱਦਾਂ ਵਾਅਦਾ ਕੀਤਾ ਹੋਇਆ, ਤੁਹਾਡੇ ਤੱਕ ਉਹ ਸੱਚ ਅਸੀਂ ਲੈ ਕੇ ਆਵਾਂਗੇ ਜਿਹੜਾ ਸੱਚ ਸੱਚ ਹੈਗਾ, ਤੇ ਸੱਚ ਚਾਹੇ ਕੌੜਾ ਕਿਉਂ ਨਾ ਹੋਵੇ, ਪਰ ਹਾਂ ਉਹਦਾ ਸੋਲੂਸ਼ਨ ਵੀ ਨਾਲ ਜ਼ਰੂਰ ਦੇਵਾਂਗੇ। ਸੋ ਸਟਾਰਟਿੰਗ 'ਚ ਹੀ ਕਹਿ ਤਾ ਤੇ ਬੇਫਿਕਰ ਹੋ ਜਾਓ, ਡਰਨ ਦੀ ਲੋੜ ਨਹੀਂ ਹੈ। ਪਰ ਹਾਂ, ਜਿਹੜੇ ਬੱਚਿਆਂ ਨੇ ਉੱਥੇ ਸ਼ਾਰਟਕਟ ਮਾਰੇ, ਗਲਤੀਆਂ ਕੀਤੀਆਂ ਹੈਗੀਆਂ, ਉਹਨਾਂ ਨੂੰ ਹਰਜਾਨਾ ਭੁਗਤਣਾ ਪੈ ਰਿਹਾ, ਜਿਹੜੇ ਕਿ ਆਪਣੇ ਬੱਚੇ ਜਾਣਬੁੱਝ ਕੇ ਆਪ, ਮੈਂ ਤਾਂ ਕਹੂੰਗਾ ਮਤਲਬ ਕਿ ਆਪਣੇ ਰਸਤੇ ਆਪ ਜਿਹੜੇ ਆਉਣ ਵਾਲੇ ਬੰਦ ਕਰ ਰਹੇ ਆ। ਤੇ ਅੱਜ ਮੈਂ ਇੱਕ ਐਗਜ਼ਾਮਪਲ ਦੇ ਕੇ ਸਮਝਾਉਣਾ ਸ਼ੁਰੂ ਕਰੂੰਗਾ। ਇਹ ਸੱਚਾਈ ਹੈਗੀ ਆ, Canada ਦੀ ਅੰਬੈਸੀ ਵੱਲੋਂ ਲੈਟਰਾਂ ਆ ਰਹੀਆਂ। ਤੇ ਅੱਜ ਮੈਂ ਦੱਸ ਵੀ ਦਵਾਂ, Canada ਦੇ ਕਿ ਜਿਹੜੇ ਕੀ ਆ ਉੱਥੇ ਮਿਨਿਸਟਰਸ ਕਹਿੰਦੇ ਕਿ ਜੇ ਮੈਂ ਹੁਣ ਜਸਟਿਨ ਟਰੂਡੋ ਦੀ ਜਗ੍ਹਾ ਆਉਂਦੀ ਆ, ਸੋ ਸਭ ਨੂੰ ਪਤਾ ਹੈ ਜਿਹੜਾ ਹੈਗਾ ਵਾ ਕਿ ਉਹ ਜਿਹੜਾ ਸਟੇਟਮੈਂਟ ਉਹਨਾਂ ਨੇ ਜਿਹੜੀ ਦਿੱਤੀ ਹੈਗੀ ਹੈ ਕਿ ਮੈਂ ਇੰਨੇ ਲੱਖ ਬੰਦੇ ਜਿਹੜੇ ਇਲੀਗਲ ਆ ਡਿਪੋਰਟ ਕਰ ਦੂੰਗਾ। ਸੋ ਮੈਂ ਕਿਤੇ ਨਾ ਕਿਤੇ ਦੱਸ ਦਵਾਂ ਕਿ ਜੇ ਆਪਾਂ ਕੋਈ ਕਾਨੂੰਨ ਤੋੜਦੇ ਆ, ਯਾਰ ਆਪਾਂ ਇੰਡੀਆ 'ਚ ਰਹਿੰਦੇ ਹਾਂ, ਜੇ ਮੈਂ ਇੰਡੀਆ 'ਚ ਕੋਈ ਕਾਨੂੰਨ ਤੋੜਦਾ ਤਾਂ ਸਾਨੂੰ ਵੀ ਤਾਂ ਸਜ਼ਾ ਹੁੰਦੀ ਆ ਨਾ। ਸੋ ਜੇ ਆਪਾਂ ਇੰਡੀਆ 'ਚ ਕਾਨੂੰਨ ਤੋੜਦੇ, ਜੇ ਸਾਡੇ ਇੰਡੀਆ ਦੇ ਵਿੱਚ ਮੈਂ ਤਾਂ ਕਹੂੰਗਾ ਕੋਈ ਪਾਕਿਸਤਾਨ ਤੋਂ ਜਾਂ ਕਿਸੇ ਹੋਰ ਕਿਸੇ ਕੰਟਰੀ ਤੋਂ ਇੱਥੇ ਇਲੀਗਲ ਬੰਦਾ ਹੋਵੇ, ਇੱਥੇ ਵੀ ਤਾਂ ਸਾਰਾ ਕੁਝ ਉਹੀ ਜਿਹੜੀਆਂ ਕਿ ਜਿਹੜੇ ਪਾਲਿਸੀ ਮਤਲਬ ਕਿ ਜਿਹੜੇ ਪ੍ਰੋਸੀਜਰ ਅਪਣਾਏ ਜਾਂਦੇ ਜੋ ਉੱਥੇ ਹੈਗੇ ਆ। ਸੋ ਮੈਂ ਤਾਂ ਕਹਿੰਦਾ ਕਿ ਗਲਤੀ ਨਹੀਂ ਕਰਨੀ ਹੈਗੀ। ਬੱਚੇ ਸਾਡਿਆਂ ਨੇ ਗਲਤੀ ਕੀ ਕਰ ਰਹੀ, ਅੱਜ ਮੈਂ ਦੱਸ ਦਵਾਂ, ਆਪਾਂ ਜਸਟਿਨ ਟਰੂਡੋ ਨੂੰ ਜੋ ਮਰਜ਼ੀ ਕਹਿ ਲਈਏ, ਜੋ ਮਰਜ਼ੀ ਆਪਾਂ ਕਰ ਲਈਏ, ਪਰ ਜਸਟਿਨ ਟਰੂਡੋ ਦਾ ਜਿਹੜਾ ਕਾਰਜਕਾਲ ਰਿਹਾ ਨਾ, ਬਹੁਤ ਵਧੀਆ ਰਿਹਾ। ਪਰ ਜਿਹੜੇ ਸ਼ਾਰਟਕਟ, ਜਿਹੜੀਆਂ ਮੈਂ ਤਾਂ ਕਹੂੰਗਾ ਚੋਰ ਮੋਰੀਆਂ ਸੀਗੀਆਂ, ਉਹ ਚਲੋ ਜਾਂਦੇ ਜਾਂਦੇ ਬੰਦ ਕਰ ਗਏ, ਪਰ ਹਾਂ ਉਹਨਾਂ ਦਾ ਹਰਜਾਨਾ ਕਈ ਬੱਚਿਆਂ ਨੂੰ ਭੁਗਤਣਾ ਪੈ ਸਕਦਾ। ਸੋ ਅੱਜ ਦੀ ਜਿਹੜੀ ਰਿਐਲਿਟੀ ਪਤਾ ਕੀ ਆ, ਬੱਚਿਆਂ ਨੂੰ ਨਾ ਲੈਟਰਸ ਆ ਰਹੀਆਂ ਕਿ ਕੰਟਰੀ ਸਾਡੀ ਛੱਡ ਕੇ ਜਾਓ, ਡੇਟਸ ਆ ਵਟਐਵਰ, ਕਿਸੇ ਨੂੰ ਡੇਟ, ਕਿਸੇ ਨੂੰ ਥੋੜ੍ਹੇ ਜਿਹੇ ਮਹੀਨੇ ਦੀ ਦੇ ਦਿੰਦੇ ਆ, ਕਿਸੇ ਨੂੰ 15 ਦਿਨ ਦੀ ਆ ਕਿ ਹਾਂ ਸਾਡੀ ਤੂੰ ਇਸ ਕੰਟਰੀ 'ਚ ਤੂੰ ਡੇਟ ਛੱਡ ਦੇ, ਨਹੀਂ ਤਾਂ ਜਿਹੜਾ ਸਾਡਾ CBSA ਜਿਹੜਾ ਡਿਪਾਰਟਮੈਂਟ ਹੈਗਾ ਤੈਨੂੰ ਫੋਰਸਫੁਲੀ ਜਿਹੜਾ ਕੀ ਆ ਤੁਹਾਨੂੰ ਅਸੀਂ ਆਪਣੀ ਕੰਟਰੀ 'ਚੋਂ ਤੈਨੂੰ ਅਸੀਂ ਬਾਹਰ ਭੇਜਾਂਗੇ, ਜਿਹਨੂੰ ਆਪਾਂ ਡੈਪੋਟੇਸ਼ਨ ਵਰਡ ਵੀ ਯੂਜ਼ ਕਰਦੇ ਕਰਦੇ ਜਿਹੜਾ ਹੈਗਾ। ਪਰ ਆਉਂਦੀ ਪਤਾ ਕਿਹਨੂੰ ਪਈ ਆ Letter? ਹਰ ਨੂੰ ਨਹੀਂ ਆ ਸਕਦੀ ਆ, ਧੱਕਾ ਨਹੀਂ ਹੋ ਸਕਦਾ ਯਾਰ, ਕਾਨੂੰਨ ਹੈਗਾ ਯਾਰ, ਸੱਚਾਈ ਹੈਗੀ, ਸਾਰਾ ਕੁਝ ਹੈਗਾ ਆ ਉਹਨਾਂ ਨੂੰ ਰਹੀ। ਅੱਜ ਮੈਂ ਇੱਕ ਐਗਜ਼ਾਮਪਲ ਦੇਣੀ ਚਾਹੂੰਗਾ, ਮੇਰੇ ਕੋਲ ਦੋ ਤਿੰਨ ਕੇਸਸ ਆ ਗਏ। ਪੇਰੈਂਟਸ ਸਭ ਨੂੰ ਪਤਾ ਕਿ ਜਿੱਦਾਂ ਇਸ ਵੇਲੇ ਤੁਹਾਨੂੰ ਦੱਸਿਆ ਕਿ ਅਸੀਂ ਆਪਣੇ ਆਪ ਨੂੰ ਪੂਰਾ ਤੁਸੀਂ ਵੀ ਦੇਖਿਆ ਹੋਣਾ ਕਿ ਜਿਹੜੇ ਸਾਡੇ ਇਸ ਲਈ YouTube ਦਾ ਚੈਨਲ ਆ, ਅਸੀਂ ਆਪਣੇ ਬੱਚਿਆਂ ਨੂੰ ਅਵੇਅਰ ਕਰਨ ਦੇ ਵਿੱਚ ਮਤਲਬ ਕਿ ਪੂਰਾ ਆਪਣਾ ਯੋਗਦਾਨ ਦੇ ਰਹੇ ਹਾਂ, ਮਤਲਬ ਕਿ ਬਿਜ਼ਨਸ ਨੂੰ ਇੱਕ ਸਾਈਡ ਤੇ ਰੱਖਦੇ ਹੋਏ। ਹਾਂ, ਚਾਹੇ ਮੇਰੇ ਤੋਂ ਕੇਸ ਨਹੀਂ ਵੀ ਲੱਗੇ, ਬਹੁਤ ਪੇਰੈਂਟਸ ਆਉਂਦੇ, ਬੱਚਿਆਂ ਦੇ ਮੈਸੇਜਸ, ਕਾਲਸ ਆਉਂਦੀਆਂ, ਟਰਾਈ ਕਰਦੇ ਮੈਕਸਿਮਮ ਦਾ ਮਤਲਬ ਕਿ ਜਵਾਬ ਦੇਣ ਦੀ। ਹਾਂ, ਮਿਲਦੇ ਤਾਂ ਜ਼ਰੂਰ ਆ ਜਦੋਂ ਪੇਰੈਂਟਸ ਆਫਿਸਰਸ ਆਉਂਦੇ ਆ। ਸੋ ਪੇਰੈਂਟਸ ਮਿਲ ਕੇ ਜਿਹੜੇ ਕਿ ਜਾ ਚੁੱਕੇ ਆ। ਬੱਚਿਆਂ ਦੇ ਜਿੱਦਾਂ Work Permit ਮੁੱਕਣ ਵਾਲੇ ਸੀ ਨਾ, ਮੈਂ ਤਾਂ ਅੱਗੇ ਵੀ ਦੱਸਿਆ, ਜਿਹੜੇ ਉਹ ਬੱਚੇ ਪਰੇਸ਼ਾਨ ਹੈ, ਉਹਨਾਂ ਨੇ ਕੀ ਕੀਤਾ, ਬੱਚਿਆਂ ਕੋਲ ਆਪਸ਼ਨ ਸੀਗੀ ਕਿ ਬੱਚਿਆਂ ਨੇ ਆਪਣਾ ਕੋਈ ਟੈਂਪਰੇਰੀ ਆਪਣਾ ਵੀਜ਼ਾ ਵਧਾਉਣਾ ਸੀਗਾ। ਸੋ ਉਹੀ ਗੱਲ ਆ ਨਾ, ਲਾਈ ਲੱਗ ਮਗਰ ਲੱਗ ਗਏ। ਸੋ ਬੱਚਿਆਂ ਨੇ ਕਈਆਂ ਨੇ ਨਾ ਵਿਜ਼ਟਰ ਵੀਜ਼ਾ ਜਿਹੜਾ ਕਿ ਆਪਣਾ ਅਪਲਾਈ ਕਰਤਾ ਕਿ Canada ਵਿਜ਼ਟਰ ਵੀਜ਼ਾ। ਸੋ ਮੈਂ ਤਾਂ ਇਸ ਚੀਜ਼ ਤੋਂ ਪਹਿਲਾਂ ਵੀ, ਤੁਸੀਂ ਪੁਰਾਣੀਆਂ ਵੀਡੀਓ ਦੇਖੋ, ਉਦੋਂ ਵੀ ਕਿਹਾ ਸੀ, ਯਾਰ ਆਹ ਚੀਜ਼ ਨਾ ਕਰਿਓ, ਜੇ ਕਰਨਾ ਵਾ Job Offer Letter ਨਾਲ LMIA ਹੀ ਜਿਹੜੀ ਕਿ ਤੁਸੀਂ ਲੈ ਲਿਓ, Job Offer Letter arrange ਕਰਕੇ Work Permit ਲੈ ਲਿਓ, ਨਹੀਂ ਹੈਗਾ ਤਾਂ ਦੁਬਾਰਾ Study Permit ਤੁਸੀਂ ਲੈ ਲਿਓ। ਹਾਂ, ਭਾਵੇਂ Work Permit ਤਾਂ ਦੁਬਾਰਾ ਨਹੀਂ ਮਿਲਣਾ, ਉਹਦੇ 'ਚ ਤੁਹਾਡੇ ਉੱਥੇ ਰਿਟੇਨ ਹੋਣ ਦੇ ਚਾਂਸਸ ਬਹੁਤ ਜਿਹੜੇ ਕਿ High ਸੀਗੇ। ਵਿਜ਼ਟਰ ਵੀਜ਼ਾ ਸਭ ਨੂੰ ਪਤਾ ਕਿ ਟ੍ਰੈਂਡ ਨੈਗੇਟਿਵ ਹੋਇਆ, ਰਿਫਿਊਜ਼ਲਸ ਬਹੁਤ ਵਧੀਆਂ। ਸੋ ਬੱਚਿਆਂ ਨੂੰ ਜਦੋਂ ਹੁਣ ਪਿਛਲਾ Work Permit ਵੀ ਮੁੱਕ ਗਿਆ, ਅੰਬੈਸੀ ਨੇ ਜਦੋਂ ਮਹੀਨਾ 2 ਮਹੀਨਾ ਲਾਤਾ, ਉਹ ਵੀ ਵੀਜ਼ਾ ਮੁੱਕ ਗਿਆ, ਸਾਰਾ ਕੁਝ ਮੁੱਕ ਗਿਆ, ਤੇ ਹੁਣ ਅੰਬੈਸੀ ਵੱਲੋਂ ਲੈਟਰਾਂ ਆ ਗਈਆਂ ਕਿ ਕੰਟਰੀ ਛੱਡ ਦਿਓ। ਸੋ ਹੁਣ ਬੱਚਾ ਪੁੱਛਦਾ ਆਪਸ਼ਨ ਕੀ? ਬੇਟਾ, ਹੁਣ ਤਾਂ ਆਪਸ਼ਨ ਹੋ ਗਈ, ਵੀਜ਼ਾ ਤੇਰਾ ਮੁੱਕਿਆ ਹੋਇਆ, ਹੁਣ ਤਾਂ ਕੰਟਰੀ ਨੇ ਤੈਨੂੰ ਕਿਹਾ ਕੰਟਰੀ, ਮਤਲਬ ਗਵਰਨਮੈਂਟ ਨੇ ਕਿਹਾ ਕੰਟਰੀ ਛੱਡ ਜਾਂ ਤੈਨੂੰ ਅਸੀਂ ਡਿਪੋਰਟ ਕਰਾਂਗੇ। ਸੋ ਮੈਂ ਤਾਂ ਕਹਿੰਦਾ ਕਿ ਉਹ ਬੱਚਾ ਜਦੋਂ ਉਹਦੀ ਪ੍ਰੋਫਾਈਲ ਚੈੱਕ ਕੀਤੀ, ਪ੍ਰੋਫਾਈਲ ਬੜੀ ਵਧੀਆ ਸੀ, ਪਰ ਗੱਲ ਕੀ ਸੀਗਾ, ਇੱਕ ਗਲਤ ਸਲਾਹ, ਇੱਕ ਸ਼ਾਰਟਕਟ ਚੱਲਣ ਵਾਲਾ ਰਾਸਤਾ ਉਹ ਬੱਚੇ ਦੀ ਮੈਂ ਤਾਂ ਕਹੂੰਗਾ ਆਉਣ ਵਾਲਾ ਉਹਨੇ ਕੱਲ੍ਹ ਖਰਾਬ ਕਰ ਦਿੱਤਾ। ਸੋ ਅੱਜ ਮੈਂ ਇੱਕ ਹੋਰ ਇੱਥੇ ਕਹਿ ਦੇਵਾਂ, ਕਈ ਬੱਚਿਆਂ ਨੂੰ ਲੱਗਦਾ ਕਿ ਜੇ ਅਸੀਂ Time ਰਹਿੰਦੇ ਹੋਏ ਵਾਪਸ ਆਉਂਦੇ ਸ਼ਾਇਦ ਦੁਬਾਰਾ ਚੱਲ ਜਾਵਾਂਗੇ। ਅੱਜ ਉਹ ਸਟੇਟਮੈਂਟ ਕਹਿਣ ਲੱਗਾ, ਸੱਚਾਈ ਆ, ਤੁਹਾਡਾ ਰਿਕਾਰਡ ਬੋਲਦਾ ਸਾਰਾ ਕੁਝ ਆ, ਕਿਉਂਕਿ ਸਟੂਡੈਂਟ ਤੋਂ Work Permit ਹੁੰਦਾ ਵਿਜ਼ਟਰ ਤੋਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਨਾ ਬਹੁਤ ਚੈਲੰਜਿੰਗ ਜਿਹੜਾ ਕੀ ਆ ਤੁਹਾਡਾ ਜਿਹੜਾ ਸਫ਼ਰ ਹੋ ਸਕਦਾ। ਇਸੇ ਲਈ ਮੈਂ ਤਾਂ ਕਹੂੰਗਾ ਜਿਹੜੇ ਨਵੇਂ ਬੱਚਿਆਂ ਨੂੰ ਉੱਥੇ ਕਹੂੰਗਾ, ਗਲਤੀ ਨਹੀਂ ਕਰਨੀ, ਸ਼ਾਰਟਕਟ ਨਹੀਂ ਮਾਰਨਾ, ਕਿਸੇ ਵੀ ਹਾਲਾਤ ਦੇ ਵਿੱਚ ਜਿਹੜਾ ਸ਼ਾਰਟਕਟ ਨਹੀਂ ਮਾਰਨਾ। ਜਾਂ ਇੱਕ ਹੋਰ ਬੱਚਿਆਂ ਦੀ ਪੜ੍ਹਦੇ ਹੋਏ ਵੀ ਬੱਚਿਆਂ ਕੋਲ ਜਿਹੜੀ ਗਲਤੀ ਹੋ ਰਹੀ ਆ, ਉਹ ਨਾ ਸਭ ਨੂੰ ਪਤਾ ਕਿ ਨਾ ਭਾਈਚਾਰਾ ਜਿੱਦਾਂ ਹੁੰਦਾ, ਬੱਚਿਆਂ ਨੂੰ ਉੱਤੇ ਫੋਕਸ ਹੁੰਦਾ ਕੰਮ ਦੇ, Part Time ਚਲੋ ਕਰਨਾ ਵੀ ਪੈਂਦਾ, ਫੀਸਸ ਕੱਢਣੀਆਂ ਬੱਚਿਆਂ ਨੇ, ਬਟ ਮੈਂ ਕਹਿੰਦਾ ਇੰਨੇ ਵੀ ਆਪਾਂ ਉੱਥੇ ਡੈਡੀਕੇਟ ਨਾ ਹੋ ਜਾਈਏ ਕਿ ਆਪਾਂ ਪੜ੍ਹਾਈ ਨੂੰ ਖੂੰਜੇ ਲਾ ਦਈਏ, ਕਿ ਆਪਾਂ ਨਕਲਾਂ ਮਾਰ ਕੇ। ਮੈਂ ਤਾਂ ਕਹੂੰਗਾ ਇਹ ਸੱਚਾਈ ਆ, ਇਹ ਵੀ ਕੌੜਾ ਸੱਚ ਆ ਕਿ ਉੱਥੇ ਕੀ ਹੈਗਾ ਕਿ ਉਹਦੇ ਨਾ ਪ੍ਰੋਫੈਸਰਸ ਨਾਲ ਵੀ, ਜਿੱਦਾਂ ਕਿ ਸਾਡੀ Colleges ਦੇ ਨਾਲ ਵੀ, ਰੈਪਰੈਜ਼ੈਂਟੇਟਿਵ ਨਾਲ, ਪ੍ਰੋਫੈਸਰਸ ਨਾਲ ਵੀ ਗੱਲ ਹੋਈ, ਜਦੋਂ ਮੈਂ ਪਿਛਲੀ ਮੇਰੀ ਪਰਸਨਲ ਵਿਜ਼ਿਟ ਵੀ ਸੀਗੀ Canada ਦੇ ਵਿੱਚ, ਉਹ ਕਹਿੰਦੇ ਯਾਰ ਜਦੋਂ ਇੱਕ ਬੱਚੇ ਦੀ ਆਉਂਦੀ ਹੈ ਨਾ, ਜਦੋਂ ਕਿ ਬੱਚੇ ਦਾ ਜਦੋਂ ਤੁਸੀਂ ਜਿਹੜਾ ਕਿ ਕੰਮ ਦੇਖਦੇ ਆ, ਜਦੋਂ ਅਸਾਈਨਮੈਂਟ ਦੇਖਦੇ ਆ, ਸਾਰਿਆਂ ਦੀ ਹੀ ਤਕਰੀਬਨ ਲਗਭਗ ਸੇਮ ਹੁੰਦੀ। ਸੋ ਮੈਂ ਤਾਂ ਕਹਿੰਦਾ ਉਹਦਾ ਅਕਲ ਵੀ ਮਾਰਨੀ, ਕਹਿੰਦੇ ਅਕਲ ਨਾ ਮਾਰੋ ਜਾਂ ਬਿਲਕੁਲ ਕਾਪੀ ਪੇਸਟ ਨਾ ਕਰੋ। ਉਹ ਕੀ ਹੁੰਦਾ, ਆਪਾਂ ਖੁੰਦਕ ਦੇ ਸ਼ਿਕਾਰ ਹੁੰਦੇ ਆ, ਤੇ ਖੁੰਦਕ ਦਾ ਸ਼ਿਕਾਰ ਪਤਾ ਕਿਹੜਾ ਹੋ ਜਾਂਦਾ? ਜਿਹੜੇ ਬੱਚੇ ਨੇ ਜੈਨੂਅਨ ਮਿਹਨਤ ਨਾਲ ਬਣਾਈ ਹੁੰਦੀ ਉਹ ਸ਼ਿਕਾਰ ਹੋ ਜਾਂਦਾ, ਜਿਹੜੇ ਦੂਜੇ ਨੇ ਨਕਲ ਮਾਰੀ ਹੁੰਦੀ ਉਹ ਨਿਕਲ ਜਾਂਦਾ, ਸਾਫ਼ ਹੋ ਜਾਂਦਾ। ਸੋ ਉਹ ਵੀ ਬੱਚੇ ਕੀ ਹੁੰਦੇ ਆ, ਕਈ ਬੱਚਿਆਂ ਨੂੰ ਕੀ ਹੁੰਦਾ ਕਿ ਉਹ ਜਦੋਂ ਖੁੰਦਕ ਦੇ ਸ਼ਿਕਾਰ ਆ, ਫਿਰ ਬੱਚਾ ਨਾ ਰਗੜਿਆ ਹੀ ਜਾਂਦਾ, ਉਹ ਬੱਚਿਆਂ ਦਾ ਸਬਜੈਕਟ ਹੀ ਨਹੀਂ ਕਲੀਅਰ ਹੋ ਪਾਉਂਦਾ, ਉਹ Work Permit ਲਈ ਵੀ ਐਲੀਜੀਬਲ ਨਹੀਂ ਹੋ ਪਾਉਂਦਾ, ਕਿਉਂਕਿ Work Permit ਲਈ ਐਲੀਜੀਬਲ ਹੋਣ ਨੂੰ ਤੈਨੂੰ ਸਾਰੇ ਹੀ ਜਿਹੜੇ ਆਪਣੇ ਸਬਜੈਕਟ ਆ ਕਲੀਅਰ ਕਰਨੇ ਪੈਣੇ ਹੀ ਪੈਣੇ ਆ। ਸੋ ਤੁਹਾਨੂੰ ਉਹਦੀ ਲੋੜ ਜਿਹੜੀ ਹੈਗੀ ਆ। ਸੋ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੋਂ ਵੀ ਨਾ ਜ਼ਰੂਰ ਬਚੋ।
ਪੜ੍ਹਾਈ ਤੇ ਜੇ ਫੋਕਸ ਆ, ਸਿੱਧੀ ਗੱਲ ਦੱਸਾਂ, ਜੇ ਤਾਂ ਤੁਸੀਂ ਪੜ੍ਹ ਰਹੇ ਆ ਸਹੀ ਤਰੀਕੇ ਨਾਲ, ਸੋ ਮਤਲਬ ਕਿ ਸਹੀ ਨੰਬਰ ਲੈ ਲਏ, ਉਸ ਤੋਂ ਬਾਅਦ ਇੱਕ PR ਦੇ ਵਾਸਤੇ ਵੀ ਮੈਂ ਕਹਿ ਦੇਵਾਂ, PR ਬਿਲਕੁਲ ਹੋ ਜਾਣੀ ਹੈ। ਇਸ ਵੇਲੇ ਡਰ ਡੁਰ ਜਿਹੜਾ ਹੈਗਾ, ਇਹਨੂੰ ਵੀ ਸਾਈਡ ਤੇ ਜਿਹੜਾ ਤੁਸੀਂ, ਮੈਂ ਤਾਂ ਕਹੂੰਗਾ, ਲਾ ਦਿਓ, ਖੂੰਜੇ ਲਾ ਦਿਓ। PR ਲੈਣਾ ਸਿੰਪਲ ਜਿਹਾ ਤਰੀਕਾ, ਆਪਣੀ ਪੜ੍ਹਾਈ ਸਹੀ ਤਰੀਕੇ ਬੱਚੇ ਨੂੰ ਕਹਾ ਕਰੋ। ਬੱਚਾ ਵੀ ਜੇ ਸੁਣ ਰਿਹਾ, ਨੂੰ ਕਹਾ ਪੜ੍ਹਾਈ ਕਰ ਬੱਚਾ। ਮੈਂ ਤਾਂ ਕਹੂੰਗਾ ਕੰਮ Part Time ਕੀਤਾ ਨਾ, ਕਿਸੇ ਕੰਮ ਨਹੀਂ ਆਉਣਾ ਬਾਅਦ ਚੋਂ। ਪੜ੍ਹਾਈ 'ਚ ਨੰਬਰ ਘੱਟ ਗਏ, ਉਹ ਅੱਗੇ ਜਾ ਕੇ ਬਹੁਤ ਕੰਮ ਆਉਣੇ ਆ। ਤੇ ਪੜ੍ਹਾਈ ਦੇ ਨਾਲ ਦੀ ਨਾਲ ਮੈਂ ਇੱਕ ਹੋਰ ਚੀਜ਼ ਕਹਿਣ ਲੱਗਾ, ਕਈ ਬੱਚੇ ਨਾ ਅੱਜ ਵੀ ਪੇਰੈਂਟਸ ਮੈਨੂੰ ਮਿਲੇ ਸੀ ਸਵੇਰੇ, ਮੈਂ ਤਾਂ ਕਹੂੰਗਾ ਜੇ ਤੁਸੀਂ ਹੋਰ ਕੋਈ ਛੋਟੇ ਛੋਟੇ ਕੋਰਸਸ ਵੀ ਕਰ ਸਕਦੇ ਆ, ਛੋਟੇ ਛੋਟੇ ਕੋਰਸਸ ਪੈਸੇ ਨਾਲ ਨਹੀਂ ਜ਼ਰੂਰੀ ਹੁੰਦਾ, ਕੋਰਸਸ ਹੁੰਦਾ। ਤੁਸੀਂ ਨਾ ਆਨਲਾਈਨ ਜਾਓ, ਸਾਈਟਸ ਜਾਓ, ਵੱਡੀਆਂ ਵੱਡੀਆਂ ਰੈਪਿਊਟਡ Universities ਆ, ਇਵਨ ਕਿ ਯੂਕੇ ਦੇ ਵਿੱਚ, ਚਾਹੇ ਤੁਸੀਂ Canada ਹੀ ਬੈਠੇ ਆ, ਯੂਕੇ ਦੇ ਵਿੱਚ ਬੈਠੇ ਆ, Australia ਦੇ ਬੈਠੇ ਆ, ਇਵਨ ਕਿ Canada ਦੀਆਂ University ਜਿਹੜੀਆਂ ਹੈਗੀਆਂ, ਫ੍ਰੀ ਕੋਰਸਸ ਹੁੰਦੀਆਂ, ਸ਼ਾਰਟ ਸ਼ਾਰਟ ਕੋਰਸਸ ਹੁੰਦੀਆਂ ਜਾਂ ਬਹੁਤ ਥੋੜ੍ਹੇ ਪੈਸੇ ਨਾਲ ਵੀ ਕੋਰਸਸ ਕਰਾਉਂਦੀਆਂ। ਉਹ ਵੀ ਜਿਹੜੇ ਕੰਪੀਟੀਟਿਵ ਕੋਰਸਸ ਆਪਣੀ ਪ੍ਰੋਫਾਈਲ ਦੇ ਨਾਲ ਐਡ ਔਨ ਕਰੋ, ਤਾਂ ਕਿ ਜਦੋਂ ਤੁਸੀਂ ਅਪਲਾਈ ਕਰਨ, Job ਕਰਨ ਜਾਓ, ਤੁਹਾਨੂੰ ਤੁਹਾਡੀ ਰੈਲੇਵੈਂਸੀ ਦੇ ਵਿੱਚ Job ਮਿਲਣ ਦੇ ਉਮੀਦਾਂ ਵੱਧ ਜਾਣ। ਸੋ ਅੱਜ ਪੇਰੈਂਟਸ ਇੱਕ ਕਹਿ ਰਹੇ ਸੀ ਕਿ ਸਰ ਉੱਥੇ ਕੰਮ ਨਹੀਂ ਹੈਗਾ, ਤਾਂ ਮੈਂ ਤਾਂ ਪੇਰੈਂਟਸ ਨੂੰ ਵੀ ਕਹਿੰਦਾ ਹੁੰਦਾ, ਜੇ ਤੁਸੀਂ ਇੰਡੀਆ 'ਚ ਕੰਮ ਕਰਦੇ ਆ, ਪਹਿਲੇ ਦਿਨ ਹੀ ਸੈਟਲ ਹੋ ਗਏ ਸੀ? ਪਹਿਲੇ ਦਿਨ ਹੀ ਜੇ ਤੁਸੀਂ ਕੋਈ ਗੌਰਮੈਂਟ ਅਦਾਰੇ ਜਾਂ Private ਵਧੀਆ Job ਕਰ ਰਹੇ, ਤੁਹਾਨੂੰ ਪਹਿਲੇ ਦਿਨ ਹੀ ਮਿਲ ਗਈ ਸੀਗੀ? ਸੋ ਤੁਸੀਂ ਵੀ ਐਂਟਰੈਂਸ ਐਗਜ਼ਾਮ ਦਿੱਤੇ ਹੋਣੇ ਆ, ਤੁਸੀਂ ਵੀ ਧੱਕੇ ਖਾਧੇ ਹੋਣੇ ਆ, ਤੁਸੀਂ ਵੀ ਉੱਤੇ ਮਿਹਨਤ ਕੀਤੀ ਹੋਣੀ ਆ, ਤਾਂ ਹੀ ਅੱਜ ਵਧੀਆ Job ਤੇ ਤੁਸੀਂ ਜਿਹੜੇ ਕਿ ਲੱਗੇ ਹੋਏ ਆ ਨਾ, ਵਧੀਆ ਬਿਜ਼ਨਸ ਜੇ ਸੈਟਅਪ ਕੀਤਾ। ਸੇਮ ਉਹਦੇ ਤੇ ਵੀ ਇਹੀ ਚੀਜ਼ਾਂ। ਸੋ ਸਬਰ ਤਾਂ ਜਿਹੜਾ ਕੀ ਆ ਰੱਖਣਾ ਹੀ ਪੈਣਾ ਵਾ। ਸੋ ਰੈਲੇਵੈਂਸੀ ਦੇ ਵਿੱਚ ਜੇ Canada ਸੈਟਲ ਹੋਣਾ, ਆਪਣੀ ਫੀਲਡ ਦੇ ਨਾਲ ਕੰਮ ਕਰਨਾ ਹੀ ਪੈਣਾ, ਨਹੀਂ ਤਾਂ ਗੱਲਾਂ ਹੀ ਰਹਿ ਜਾਣੀਆਂ। ਬਾਕੀ ਫ੍ਰੈਂਚ ਜਿਹੜੀ ਹੈਗੀ, ਉਹ ਤਾਂ ਐਡੀਸ਼ਨ ਹੈਗੀ, ਤੁਸੀਂ ਉਹ ਵੀ ਕਰ ਸਕਦੇ ਆ। ਆਇਲਟਸ ਦੇ ਵਿੱਚ ਨੰਬਰ ਵਧੀਆ ਬਣਾਓ, 8777 ਬੈਂਡ ਲਾਓ, ਸਿੱਧਾ ਸਿੱਧਾ ਕੰਮ ਆ। Canada ਨੇ ਚੋਰ ਮੋਰੀਆਂ ਬੰਦ ਕੀਤੀਆਂ ਹੋਈਆਂ ਤਾਂ ਡਰਨ ਦੀ ਲੋੜ ਨਹੀਂ। ਸੋ ਉਹ Letter ਜੇ ਬੱਚਿਆਂ ਨੂੰ ਆ ਰਹੀ ਆ, ਸੋ ਅੱਜ ਇੱਕ ਥੋੜ੍ਹੀ ਜਿਹੀ ਗੱਲ ਕਹੂੰਗਾ, ਸ਼ਾਇਦ ਚੰਗੀ ਨਾ ਲੱਗੇ, ਉਹਦੇ 'ਚ ਕਸੂਰਵਾਰ ਸਾਡਾ ਬੱਚਾ ਹੀ ਆ, ਕਿਉਂਕਿ ਚਾਹੇ ਕਿਸੇ ਬੰਦੇ ਨੇ ਸਲਾਹ ਦਿੱਤੀ, ਮੰਨੀ ਤਾਂ ਮੇਰੇ ਬੱਚੇ ਨੇ ਆ ਨਾ ਸਾਡੇ ਸਲਾਹ। ਸੋ ਸ਼ਾਰਟਕਟ ਵਾਲੇ ਪਾਸੇ ਨਾ ਜਾਂਦੇ ਹੋਏ ਸਹੀ ਸਲਾਹ ਲੈ ਕੇ ਅਗਲਾ ਕੰਮ ਕਰੋ, ਤਾਂ ਕਿ ਤੁਹਾਡਾ ਜਿਹੜਾ ਕੱਲ੍ਹ ਜਿਹੜਾ ਨਾ ਖਰਾਬ ਹੋਵੇ।
ਸੋ ਬਹੁਤ ਬਹੁਤ ਧੰਨਵਾਦ, ਬਹੁਤ ਮਹੱਤਵਪੂਰਨ ਵੀਡੀਓ। ਤੀਰਥ ਸਿੰਘ ਪਿਨੈਕਲ ਉਹਨਾਂ ਨੇ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਹੈ। ਮੈਂ ਸਾਰੇ ਵਿਦਿਆਰਥੀਆਂ ਨੂੰ ਕਹੂੰਗਾ, ਪੂਰੀ ਤਸੱਲੀ ਦੇ ਨਾਲ ਤੁਸੀਂ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ, ਕਲੈਰਿਟੀ ਚਾਹੀਦੀ ਹੈ ਤੇ 85578 85578 ਤੇ ਟੈਲੀਫੋਨ ਕਰੋ ਤੀਰਥ ਜੀ ਨੂੰ, ਔਰ ਪੂਰੀਆਂ ਜਿਹੜੀਆਂ ਸਥਿਤੀਆਂ ਨੇ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਇਸ ਵੇਲੇ ਸਮਝਣ ਦੀ ਲੋੜ ਹੈ। ਸੋ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ। ਤੀਰਥ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।